ਵਿੱਚ ਜਿਹੜਾ ਇਹ ਸਾਡਾ ਝੋਨੇ ਦਾ ਰੋਗ ਪੈ ਚੁੱਕਾ ਹੈ ਨਾ, ਹਲਦੀ ਰੋਗ, ਇਹ ਬੜਾ ਨਾ ਹਰ ਸਾਲ ਹੀ ਪੈਂਦਾ ਹੈ। ਪਿਛਲੇ ਚਾਰ ਪੰਜ ਸਾਲ ਤੋਂ ਲਗਾਤਾਰ ਹੀ, ਮਤਲਬ ਜਦੋਂ ਮੌਸਮ 'ਚ ਖਰਾਬੀ ਆਉਂਦੀ ਹੈ ਨਾ, ਉਹਦੇ ਨਾਲ ਹੀ ਹੈ, ਕਿਤੇ ਤਿੱਖੀ ਧੁੱਪ ਲੱਗ ਜਾਂਦੀ ਹੈ, ਕਿਤੇ ਬੱਦਲਵਾਈ ਹੋ ਜਾਂਦੀ ਹੈ। ਇਸ ਕਰਕੇ ਦਾਣੇ ਫਟ ਕੇ ਇਹਨੂੰ ਨਾ, ਜਦੋਂ ਦਾਣਾ ਫਟ ਜਾਂਦਾ ਤੇ ਫਿਰ ਉਹ ਮਿਕਸਰ ਜਿਹਾ ਬਣ ਜਾਂਦਾ, ਉਹਨੂੰ ਹਲਦੀ ਕਿਹਾ ਜਾਂਦਾ, ਹਲਦੀ ਵਰਗਾ ਖੱਟਾ ਹੋ ਜਾਂਦਾ। ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਸਮਝਣਾ ਵੀ ਇਹ ਖੇਤੀਬਾੜੀ ਵਿਭਾਗ ਦੀ ਵੱਡੀ ਕਮਜ਼ੋਰੀ ਹੈ। ਜਦੋਂ ਸਾਨੂੰ ਇੱਕ ਗੱਲ ਦਾ ਪਤਾ ਲੱਗ ਚੁੱਕਾ ਵੀ ਇਹ ਚਾਰ ਪੰਜ ਸਾਲ ਤੋਂ ਲਗਾਤਾਰ ਇਹ ਗੱਲ ਹੋ ਰਹੀ ਹੈ, ਤੇ ਜਦੋਂ ਝੋਨੇ ਨਿਸਰਨ ਦਾ ਮੌਕਾ ਆਉਂਦਾ ਉਸ ਤੋਂ ਪਹਿਲਾਂ ਸਾਨੂੰ ਕੈਂਪ ਲਾਉਣੇ ਚਾਹੀਦੇ ਆ ਪਿੰਡਾਂ ਦੇ ਵਿੱਚ। ਸਾਨੂੰ ਇਸ ਗੱਲ ਦਾ ਦੱਸਣਾ ਚਾਹੀਦਾ ਲੋਕਾਂ ਨੂੰ ਵੀ ਆਹ ਭਾਈ ਤੁਸੀਂ ਆਹ ਜਿਹੜਾ ਛਿੜਕਾਅ ਹੁਣ ਤੋਂ ਸ਼ੁਰੂ ਕਰ ਦਿਓ, ਝੋਨਾ ਨਿਸਾਰੇ ਤੇ ਆ ਚੁੱਕਾ ਹੈ, ਨਹੀਂ ਤੇ ਝੋਨੇ ਦੇ ਵਿੱਚ ਆਹ ਮਾਰੂ ਹਮਲਾ ਹੋ ਸਕਦਾ ਹੈ। ਇਸ ਕਰਕੇ ਸਭ ਤੋਂ ਵੱਡਾ ਫੇਲੀਅਰ ਤਾਂ ਮੈਂ ਸਮਝਣਾ ਖੇਤੀਬਾੜੀ ਵਿਭਾਗ ਦਾ। ਉਸ ਤੋਂ ਬਾਅਦ ਫੇਲੀਅਰ ਹੈਗਾ ਜਿਹੜੀਆਂ ਕੰਪਨੀਆਂ ਨੇ ਦਵਾਈਆਂ ਤਿਆਰ ਕੀਤੀਆਂ ਨੇ। ਤੁਸੀਂ ਕੋਈ ਵੀ ਸਪਰੇਅ ਕਰਕੇ ਵੇਖ ਲਓ, ਇਹ ਤੇ ਅਸਰ ਨਹੀਂ ਕਰਦੀ, ਕਿਸੇ ਵੀ ਕੰਪਨੀ ਦੀ ਕਰਕੇ ਵੇਖ ਲਓ। ਜ਼ਿਮੀਂਦਾਰ ਕੀ ਹੈ, ਉਹ ਜਿਵੇਂ ਦੁਕਾਨਾਂ ਵਾਲੇ ਕਹੀ ਜਾਂਦੇ, ਉਹ ਚੁੱਕ ਚੁੱਕ ਕੇ ਲਿਆ ਕੇ ਸਪਰੇਅ ਕਰੀ ਜਾਂਦੇ ਆ, ਪਰ ਇਹਦੀ ਰੋਕਥਾਮ ਕੋਈ ਨਹੀਂ ਹੋ ਰਹੀ। ਇਹਦੀ ਰੋਕਥਾਮ ਸਿਰਫ ਤੋਂ ਸਿਰਫ ਝੋਨਾ ਨਿਸਰਨ ਤੋਂ ਪਹਿਲਾਂ ਜਿਹੜੀ ਸਪਰੇਅ ਹੋ ਜਾਣੀ ਹੈ, ਉਹ ਇਹਦੀ ਰੋਕਥਾਮ ਹੈ, ਜਾਂ ਉਹਦੇ ਬਾਰੇ ਕੋਈ ਜਾਣਕਾਰੀ ਆ ਜਾਵੇ, ਮੌਸਮ ਕਿਸ ਤਰ੍ਹਾਂ ਦਾ ਚੱਲ ਰਿਹਾ, ਇਹ ਜਿਹੜੇ ਖੇਤੀਬਾੜੀ ਮਾਹਰ ਨੇ ਉਹਨਾਂ ਨੇ ਸਾਨੂੰ ਦੱਸਣਾ ਹੁੰਦਾ ਹੈ। ਅਸਲੀਅਤ ਸਾਡੀ ਜਿਹੜੀ ਅਸੀਂ ਜਦੋਂ ਦਾ ਖੇਤੀਬਾੜੀ ਵਿਭਾਗ ਤੇ ਡਿਪੈਂਡ ਕਰਨ ਲੱਗ ਪਏ ਆ ਤੇ ਨਵੀਆਂ ਨਵੀਆਂ ਕਿਸਮਾਂ ਉਹਨਾਂ ਦੀ ਸਿਫਾਰਿਸ਼ ਤੇ ਬੀਜਣ ਲੱਗ ਪਏ ਆ, ਉਦੋਂ ਦਾ ਇਹ ਜਿਹੜਾ ਸਾਡੇ ਜਿਹੜਾ ਰੋਗ ਨੇ ਵੱਡਾ ਹਮਲਾ ਕੀਤਾ, ਨਹੀਂ ਤਾਂ ਪਹਿਲਾਂ ਇਹ ਰੋਗ ਨਹੀਂ ਸੀ ਹੁੰਦਾ।
ਕਿਸਾਨਾਂ ਦਾ ਨੁਕਸਾਨ ਕਿੰਨਾ ਕੁ?
ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਮੀਂਹ ਦੇ ਨਾਲ ਝੋਨੇ 'ਚ ਵੈਸੇ ਵੀ ਫੋਕ ਬਹੁਤ ਆਵੇਗੀ ਇਸ ਵਾਰ, ਹਲਦੀ ਰੋਗ ਦੇ ਨਾਲ ਜਿਹੜਾ ਇਹ ਬਹੁਤ ਵੱਡਾ ਨੁਕਸਾਨ ਹੋਣਾ। ਤੁਸੀਂ ਵੇਖਿਓ ਮੰਡੀਆਂ ਦੀਆਂ ਮੰਡੀਆਂ ਭਰ ਜਾਣੀਆਂ ਨੇ, ਉੱਥੇ ਕਾਲੇ ਦਾਣੇ ਵੀ ਲੱਭਣੇ ਆ ਤੁਹਾਨੂੰ, ਢੇਰ ਲੱਗੇ ਦਿਸਣਗੇ ਹਲਦੀ ਰੋਗ ਦੇ ਉੱਤੇ। ਤੇ ਇਹਦੇ ਨਾਲ ਨਾ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੈ, ਕਿਸਾਨ ਦਾ ਲੱਕ ਤਾਂ ਪਹਿਲਾਂ ਟੁੱਟਾ ਪਿਆ, ਇਸ ਕਰਕੇ
ਹੜ੍ਹਾਂ ਦੀ ਮਾਰ ਨੇ ਵੀ ਕਿਸਾਨ ਮਾਰਿਆ।
ਉਧਰ ਤਾਂ ਸਾਰਾ ਖਤਮ ਹੀ ਹੋ ਗਿਆ। ਸਾਡਾ ਚਾਰ ਸਾਢੇ ਚਾਰ ਲੱਖ ਕਿੱਲਾ ਜਿਹੜਾ ਸਾਡੀ ਫਸਲ ਸੀ ਉਹਦਾ ਖਤਮ ਹੋ ਗਈ ਕਿਸਾਨਾਂ ਦੀ। ਰਹਿ ਗਿਆ ਜਿਹੜਾ ਝੋਨਾ ਬਚਿਆ ਆਪਣੇ ਮੈਦਾਨੀ ਇੱਧਰਲੇ ਏਰੀਏ ਜਿਹੜੇ ਨੇ, ਇਹਨਾਂ ਦੇ ਵਿੱਚ ਵੀ ਆਹ ਕੰਮ ਹੋ ਗਿਆ ਤੇ ਖਤਮ ਹੀ ਹੈ ਕਹਾਣੀ ਇੱਕ ਹਿਸਾਬ ਨਾਲ ਕਿਸਾਨਾਂ ਦੀ। ਹਾਂਜੀ,
ਸਤਿ ਸ੍ਰੀ ਅਕਾਲ ਜੀ ਪੱਤਰਕਾਰ ਸਾਹਿਬ ਜੀ, ਸਭ ਨੂੰ ਸਤਿ ਸ੍ਰੀ ਅਕਾਲ, ਕਿਸਾਨ ਭਰਾਵਾਂ ਨੂੰ ਵੀ ਸਤਿ ਸ੍ਰੀ ਅਕਾਲ ਮੇਰੀ। ਤਕਰੀਬਨ ਜਿੰਨਾ ਹੜ੍ਹ ਆ ਗਿਆ ਚਾਰੇ ਪਾਸੇ, ਤਕਰੀਬਨ ਚਾਰ ਲੱਖ ਏਕੜ ਦੇ ਕਰੀਬ ਨੁਕਸਾਨ ਹੋ ਗਿਆ। ਉਹਦੇ ਵਿੱਚ ਸਰਕਾਰਾਂ ਨੂੰ ਵੀ ਤੇ ਜ਼ਿਮੀਂਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਹੀ ਹੋਇਆ, ਨਾਲ ਸਰਕਾਰਾਂ ਨੂੰ ਵੀ ਨੁਕਸਾਨ ਹੋਇਆ ਹੈ। ਤੇ ਉਸ ਤੋਂ ਬਾਅਦ ਹਲਦੀ ਰੋਗ ਦਾ ਵੀ ਨੁਕਸਾਨ ਹੋ ਰਿਹਾ ਹੈ ਤੇ ਕਾਫੀ ਮਾਤਰਾ ਵਿੱਚ ਇੱਕ ਸੌ ਛੱਬੀ ਨੂੰ ਤਾਂ ਕਾਫੀ ਮਾਤਰਾ ਵਿੱਚ ਹਲਦੀ ਰੋਗ ਆ ਰਿਹਾ ਤੇ ਪ੍ਰੋਪਰ ਜਿਹੜੀ ਦਵਾਈ ਵੀ ਉਹ ਕੁਛ ਉਦੋਂ ਬਾਰਿਸ਼ਾਂ ਹੋਣ ਕਾਰਨ ਵੀ ਇਹ ਜਦੋਂ ਹਲਦੀ ਰੋਗ ਚੱਲ ਰਿਹਾ ਸੀ ਤੇ ਦਵਾਈਆਂ ਵੀ ਉਦੋਂ ਕੰਮ ਨਹੀਂ ਕਰਦੀਆਂ ਸੀ। ਕਈਆਂ ਨੇ ਤਾਂ ਮੀਂਹ ਦੇ ਵਿੱਚ ਹੀ, ਬਾਰਿਸ਼ਾਂ ਦੇ ਵਿੱਚ ਹੀ ਸਪਰੇਵਾਂ ਕੀਤੀਆਂ ਨੇ, ਪਰ ਉਹ ਨੁਕਸਾਨਦੇਹ ਸੀ, ਇੰਨਾ ਕੰਮ ਨਹੀਂ ਕੀਤਾ ਦਵਾਈਆਂ ਨੇ। ਤੇ ਉਸ ਤੋਂ ਬਾਅਦ ਚਲੋ ਜਿਹੜੀਆਂ ਦਵਾਈਆਂ ਕੀਤੀਆਂ ਨੇ ਉਹ ਕੁਝ ਫਾਇਦੇਮੰਦ ਹੋਈਆਂ ਨੇ। ਜਿਵੇਂ ਹੁਣ ਮੌਸਮ ਆ ਗਿਆ, ਇੱਕ ਖੁਸ਼ਕ ਮੌਸਮ ਆ ਗਿਆ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਗਿਆ ਹੈ ਜ਼ਿਮੀਂਦਾਰਾਂ ਦੇ ਜਿਹੜਾ ਹਲਦੀ।